Punjab ਸਰਕਾਰ ਉਦਯੋਗਾਂ ਦੇ ਨਿਵੇਸ਼ ਅਤੇ ਵਿਕਾਸ ਲਈ ਪੰਜਾਬ ਦਾ ਮਾਹੌਲ ਸਾਜ਼ਗਾਰ, ਢੁਕਵਾਂ ਅਤੇ ਸ਼ਾਂਤੀਪੂਰਵਕ ਬਣਾਉਣ ਲਈ ਪੂਰੇ ਸਮਰਪਣ ਨਾਲ ਕੰਮ ਕਰ ਰਹੀ ਹੈ। ਨਾ ਸਿਰਫ ਰਾਸ਼ਟਰੀ ਸਗੋਂ ਅੰਤਰਰਾਸ਼ਟਰੀ ਕੰਪਨੀਆਂ ਵੀ ਹੁਣ ਸੂਬੇ 'ਚ ਨਿਵੇਸ਼ ਲਈ ਦਿਲਚਸਪੀ ਦਿਖਾ ਰਹੀਆਂ ਹਨ। ਨਵੇਂ ਨਿਵੇਸ਼ ਨਾਲ ਸੂਬੇ ਦੀ ਆਰਥਿਕਤਾ ਨੂੰ ਹੋਰ ਹੁਲਾਰਾ ਮਿਲੇਗਾ ਤੇ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ। ਪੰਜਾਬ ਦੀਆਂ ਸਨਅਤ ਪੱਖੀ ਨੀਤੀਆਂ ਸਦਕਾ ਵੱਡੇ ਵੱਡੇ ਸਨਅਤੀ ਘਰਾਣੇ ਪੰਜਾਬ 'ਚ ਆਪਣੀਆਂ ਇਕਾਈਆਂ ਸਥਾਪਿਤ ਕਰਨ ਲਈ ਦਿਲਚਸਪੀ ਵਿਖਾ ਰਹੇ ਹਨ। ਪੰਜਾਬ ਸਰਕਾਰ ਨੂੰ ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਕਰੀਬ ਤਿੰਨ ਸਾਲਾਂ ਦੌਰਾਨ ਚੁਰਾਨਵੇਂ ਹਜ਼ਾਰ ਦੋ ਸੌ ਤਿੰਨ ਕਰੋੜ ਰੁਪਏ ਦੇ ਨਿਵੇਸ਼ ਪ੍ਰਸਤਾਵ ਮਿਲੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ।
ਰਾਣੀਆਂ ਦਾ ਵਾਸ ਸੀ ਇਹ। ਇੱਥੇ ਪ- ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ, ਉਹ ਰਹਿੰਦੀਆਂ ਹੁੰਦੀਆਂ ਸੀ। ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ। Destination wedding plus boutique plus ਪਟਿਆਲੇ ਦਾ ਸਾਰਾ ਕਲਚਰ, ਮਾਲਵੇ ਦਾ ਖਾਸ ਤੌਰ ਤੇ ਫੁਲਕਾਰੀਆਂ ਹੱਥੀਂ ਕੱਢੀਆਂ ਹੋਈਆਂ। ਤੇ ਉਮੀਦ ਹੈ ਕਿ ਇੱਥੇ ਵਿਦੇਸ਼ਾਂ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਲੋਕ ਆਉਣਗੇ, ਸ਼ਾਪਿੰਗ ਕਰਨਗੇ, ਰਹਿਣਗੇ ਔਰ ਸਾਡੇ ਟੂਰਿਜ਼ਮ ਨੂੰ ਬਹੁਤ ਇਹਦੇ ਨਾਲ ਹੁਲਾਰਾ ਮਿਲੂ।
ਜਦੋਂ ਤੁਹਾਡੇ ਸੁਪਨੇ ਵੱਡੇ ਹੋਣ ਤਾਂ ਤੁਹਾਡੀਆਂ ਉਡਾਰੀਆਂ ਨੂੰ ਕੋਈ ਨਹੀਂ ਰੋਕ ਸਕਦਾ। ਇਹਨੂੰ ਸਾਬਿਤ ਕਰ ਦਿਖਾਇਆ ਸੰਗਰੂਰ ਦੇ ਸੁਖਪ੍ਰੀਤ ਨੇ, ਜਿਹੜੇ ਸੰਗਰੂਰ ਦਾ ਨਾਮ ਰੋਸ਼ਨ ਕੀਤਾ। ਉਹਨਾਂ ਨੇ ਕਿੱਕ ਬਾਕਸਿੰਗ ਦੇ ਇੰਟਰਨੈਸ਼ਨਲ ਗੇਮਸ ਦੇ ਵਿੱਚ ਸਿਲਵਰ ਮੈਡਲ ਹਾਸਲ ਕੀਤਾ, ਬ੍ਰੌਂਜ਼ ਮੈਡਲ ਹਾਸਲ ਕੀਤਾ ਤੇ ਅੱਗੇ ਹੋਰ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਸਾਡੇ ਨਾਲ ਨੇ ਸੁਖਪ੍ਰੀਤ। ਕਿਵੇਂ ਦੇਖਦੇ ਹੋ, ਸ਼ੁਰੂਆਤ ਕਿਵੇਂ ਕੀਤੀ? ਕਿਉਂਕਿ ਹੁਣ ਜੋ ਜਿਸ ਮੁਕਾਮ ਤੱਕ ਤੁਸੀਂ ਹੈਗੇ ਹੋ, ਸੰਗਰੂਰ ਦੇ ਲਈ, ਪੰਜਾਬ ਦੇ ਲਈ ਇੰਟਰਨੈਸ਼ਨਲ ਜਿਹੜਾ ਹੈਗਾ ਮੈਡਲ ਤੁਸੀਂ ਇਹ ਲੈ ਕੇ ਆਏ ਹੋ, ਪਹਿਲਾਂ ਤਾਂ ਇਹਨਾਂ ਦੇ ਬਾਰੇ ਦੱਸੋ।
Fourth WAKO India International Kick Boxing Tournament ਹੋਇਆ ਸੀ ਦੋ ਹਜ਼ਾਰ ਪੱਚੀ ਜੀ ਦਿੱਲੀ ਦੇ ਵਿੱਚ, ਇੱਕ ਤੋਂ ਪੰਜ ਫਰਵਰੀ ਇਹ ਚੱਲਿਆ ਜੀ, ਜਿਸ ਦੇ ਵਿੱਚ ਮੈਂ ਦੋ ਇਵੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਜੀ। ਫਾਈਨਲ ਫਾਈਟ ਮੇਰੀ ਉਜ਼ਬੇਕਿਸਤਾਨ ਨਾਲ ਹੋਈ ਸੀ ਜੀ, ਜਿਹਤੋਂ ਮੈਂ ਹਾਰ ਗਿਆ ਸੀ ਅਤੇ ਸਿਲਵਰ ਮੈਡਲ ਪ੍ਰਾਪਤ ਕੀਤਾ, ਸੈਕਿੰਡ ਪੋਜੀਸ਼ਨ ਜੀ। ਸਿਲਵਰ ਮੈਡਲ ਅਤੇ ਬਰੋਂਜ਼ ਮੈਡਲ ਮੇਰਾ ਪ੍ਰਾਪਤ ਹੋਇਆ ਜੀ ਦੂਸਰੇ ਇਵੈਂਟ ਦੇ ਵਿੱਚ, ਅਤੇ ਕੋਚ ਸਾਹਿਬ ਦੀ ਬਦੌਲਤ ਜੀ ਇਹ ਮੈਂ ਮੈਡਲ ਪ੍ਰਾਪਤ ਕੀਤੇ ਜੀ। ਇੱਥੇ ਮਿਹਨਤ ਮੇਰੀ ਜਾਰੀ ਹੈ ਜੀ ਵਾਰ ਹੀਰੋ ਸਟੇਡੀਅਮ ਦੇ ਵਿੱਚ।
ਤੁਸੀਂ ਬਡਰੁੱਖਾਂ ਪਿੰਡ ਤੋਂ, ਪਿੰਡ ਪੱਧਰਾਂ ਦੇ ਉੱਪਰ ਆਪਾਂ ਦੇਖਦੇ ਹਾਂ ਇੱਦਾਂ ਦੀਆਂ ਖੇਡਾਂ ਬਾਰੇ ਆਪਾਂ ਨੂੰ ਨਹੀਂ ਬਚਪਨ 'ਚ ਜਾਣਕਾਰੀ ਮਿਲਦੀ, ਤਾਂ ਕਿਸ ਤਰੀਕੇ ਨਾਲ ਸੋਚਿਆ ਕਿ ਹਾਂ ਮੈਂ ਖੇਡਾਂ ਵੱਲ ਜਾਵਾਂ ਜਾਂ ਇਸ ਖੇਡ ਵੱਲ ਜਾਵਾਂ?
ਸਕੂਲ ਦੇ ਵਿੱਚ ਜੀ ਮਤਲਬ ਮੈਨੂੰ ਗੇਮ ਦੇ ਵਿੱਚ ਪਾਇਆ ਗਿਆ, ਐਪਰੀਸ਼ੀਏਟ ਕੀਤਾ ਗਿਆ ਜੀ। ਉਸ ਤੋਂ ਹੀ ਮੈਂ ਉੱਥੇ ਟਰੈਕ ਇਵੈਂਟ ਵਗੈਰਾ ਕਰਦਾ ਸੀਗਾ ਜੀ, ਐਨੂਅਲ ਮੀਟ ਹੁੰਦੀ ਸੀ, ਉੱਥੋਂ ਹੀ ਮੈਨੂੰ ਹੱਲਾਸ਼ੇਰੀ ਮਿਲੀ ਟੀਚਰਾਂ ਤੋਂ। ਫਿਰ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਟਰੈਕ ਇਵੈਂਟ ਸਟਾਰਟ ਕੀਤਾ ਜੀ ਗੇਮ। ਤਿੰਨ ਸਾਲ ਮੈਂ ਲਗਾਤਾਰ ਗੇਮ ਕੀਤੀ ਹੈ ਜੀ। ਮੈਨੂੰ ਬੈਕ ਪ੍ਰੋਬਲਮ ਆਉਣ ਕਰਕੇ ਦੋ ਸਾਲ ਮੈਂ ਗੈਪ ਪਾਈ ਰੱਖਿਆ ਜੀ।
ਬੈਕ ਪ੍ਰੋਬਲਮ 'ਚ ਕੀ ਦਰਦ ਹੁੰਦਾ ਸੀ ਕੰਮ ਖੇਡ
ਪੇਨ ਹੁੰਦਾ ਸੀ ਜਦੋਂ ਆਪਾਂ ਸਟਾਰਟ ਲੈਂਦੇ ਹਾਂ ਜੀ ਸੌ ਮੀਟਰ, ਚਾਰ ਸੌ ਮੀਟਰ ਦਾ, ਉਹ ਪੇਨ ਹੁੰਦਾ ਸੀ। ਮਤਲਬ ਬਹੁਤ ਕੋਸ਼ਿਸ਼ ਕੀਤੀ, ਫਿਰ ਮੈਂ ਰੈਸਟ ਦਾ ਸੋਚਿਆ ਜੀ। ਉਸ ਤੋਂ ਬਾਅਦ ਮੇਰੇ ਕੋਚ ਸਾਹਿਬ ਆਏ ਜੀ, ਕੋਚ ਸਾਹਿਬ ਵੀ ਮੈਨੂੰ ਇੱਧਰ ਕਿੱਕ ਬਾਕਸਿੰਗ ਦੇ ਵਿੱਚ ਲੈ ਕੇ ਆਏ ਨੇ ਜੀ।
ਤਾਂ ਕਿਵੇਂ ਦੇਖਦੇ ਹੋ, ਦਰਦ ਦੇ ਬਾਵਜੂਦ, ਬਿਮਾਰ ਹੋਣ ਦੇ ਬਾਵਜੂਦ ਤੁਸੀਂ ਖੇਡਾਂ ਨੂੰ ਨਹੀਂ ਛੱਡ ਸਕੇ?
ਅੰਦਰੋਂ ਹੁੰਦਾ ਜੀ, ਜਦੋਂ ਜਨੂੰਨ ਹੁੰਦਾ ਜੀ, ਫਿਰ ਸਪੋਰਟਸਮੈਨ ਕਹਿੰਦੇ ਹੁੰਦੇ ਆ ਨਾ ਵੀ ਸ ਕੋਈ ਵੀ ਚੀਜ਼ ਖਤਮ ਹੋ ਸਕਦੀ ਹੈ, ਪਰ ਖਿਡਾਰੀ ਦੇ ਵਿੱਚੋਂ ਖਿਡਾਰੀ ਪੁਣਾ ਖਤਮ ਨਹੀਂ ਹੋ ਸਕਦਾ ਜੀ।
ਤਾਂ ਹੁਣ ਦੇ ਮੁਕਾਮ ਨੂੰ ਕਿਵੇਂ ਦੇਖਦੇ ਹੋ, ਕਿ ਕੋਈ ਹੁਣ ਤੁਸੀਂ ਉਸ ਮੁਕਾਮ 'ਤੇ ਹੋ ਕਿ ਅ, ਕਿਤੇ ਨਾ ਕਿਤੇ ਤੁਹਾਡੇ ਕੋਚ ਸਾਹਿਬ ਨੂੰ, ਸੰਗਰੂਰ ਨੂੰ, ਇੱਥੇ ਦੇ ਲੋਕਾਂ ਨੂੰ ਤੁਹਾਡੇ ਉੱਪਰ ਮਾਣ ਆ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ। ਦਿੱਲੀ ਦੇ ਵਿੱਚ ਮੈਂ ਆਪਦੇ ਫੋਨ ਕੀਤਾ ਜਦੋਂ ਪੇਰੈਂਟਸ ਨੂੰ, ਪਰਿਵਾਰ ਨੂੰ, ਉਹਨਾਂ ਨੂੰ ਬਹੁਤ ਖੁਸ਼ੀ ਹੋਈ ਪੇਰੈਂਟਸ ਨੂੰ ਜੀ। ਹੋਰ ਇਹਨਾਂ ਤੋਂ ਉਹਨਾਂ ਤੋਂ ਵੱਡੀ ਹੋਰ ਉਹਨਾਂ ਨੂੰ ਕੋਈ ਚੀਜ਼ ਨਹੀਂ ਸੀ।
ਸਭ ਤੋਂ ਪਹਿਲੇ ਕੀ ਸ਼ਬਦ ਸੀ ਜਦੋਂ ਤੁਸੀਂ ਮਾਂ-ਬਾਪ ਨੂੰ ਦੱਸਿਆ ਕਿ ਮੈਂ ਸਿਲਵਰ ਮੈਡਲ ਤੁਹਾਡੇ ਲਈ ਲੈ ਕੇ ਆ ਰਿਹਾ, ਤੁਹਾਡੇ ਪੈਰਾਂ 'ਚ ਰੱਖੂੰਗਾ? ਸਭ ਤੋਂ ਪਹਿਲੇ ਸ਼ਬਦ ਕੀ ਸੀ ਉਹਨਾਂ ਦੇ?
ਉਹਨਾਂ ਨੇ ਮੈਨੂੰ ਬਲੈਸਿੰਗ ਦਿੱਤੀਆਂ ਜੀ ਅਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਵੀ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ ਵੀ ਇੱਕ ਪੇਰੈਂਟਸ ਦਾ ਮੈਂ ਉਹਨਾਂ ਦਾ ਨਾਮ ਰੋਸ਼ਨ ਕੀਤਾ ਜੀ, ਉਹਨਾਂ ਨੂੰ ਬਹੁਤ ਖੁਸ਼ੀ ਮਿਲੀ ਜੀ।
ਤਾਂ ਬਿਲਕੁਲ ਤੁਹਾਡੇ ਕੋਚ ਸਾਹਿਬ ਨਾਲ ਨੇ। ਕੋਚ ਸਾਹਿਬ, ਜਿੰਨੀ ਮਾਂ-ਬਾਪ ਨੂੰ ਖੁਸ਼ੀ ਹੁੰਦੀ ਹੈ, ਉਸ ਤੋਂ ਜ਼ਿਆਦਾ ਖੁਸ਼ੀ ਕੋਚ ਨੂੰ ਹੁੰਦੀ ਹੈ। ਉਹ ਚੀਜ਼ ਨੂੰ ਤੁਹਾਨੂੰ ਅ, ਕਿਵੇਂ ਫੀਲ ਹੋਇਆ ਜਦੋਂ ਇਹ ਮੈਡਲ ਅ, ਸੁਖਪ੍ਰੀਤ ਤੁਹਾਡੇ ਲਈ ਲੈ ਕੇ ਆਏ ਨੇ?
ਮੈਨੂੰ ਇਦਾਂ ਹੀ ਲੱਗਿਆ ਜੀ ਜਿਵੇਂ ਇਹ ਮੈਡਲ ਬਸ ਮੇਰੇ ਗਲੇ 'ਚ ਹੈ ਅਤੇ ਦੂਸਰੀ ਚੀਜ਼ ਵੀ ਮੇਰੀ ਮਿਹਨਤ ਰੰਗ ਲਿਆ ਰਹੀ ਹੈ ਜੀ। ਆਪਣੇ ਕਾਫੀ ਬੱਚੇ ਜਾ ਰਹੇ ਨੇ ਅੱਗੇ ਅੱਗੇ ਖੇਡਣ ਅਤੇ ਇਹਦੇ 'ਤੇ ਮੈਨੂੰ ਮਾਣ ਹੈ ਜੀ। ਦੋ ਮੈਡਲ ਲੈ ਕੇ ਆਈ ਆਪਣੇ ਦੋ ਇਵੈਂਟਾਂ ਦੇ ਵਿੱਚੋਂ ਇੰਟਰਨੈਸ਼ਨਲ ਲੈਵਲ 'ਤੇ ਜੀ।
ਜਿੰਨੀ ਮਿਹਨਤ ਖਿਡਾਰੀ ਦੀ ਹੁੰਦੀ ਹੈ, ਕਹਿੰਦੇ ਉਸ ਤੋਂ ਜ਼ਿਆਦਾ ਮਿਹਨਤ ਕੋਚ ਦੀ ਹੁੰਦੀ ਹੈ।
ਹਾਂਜੀ ਹਾਂਜੀ ਬਾਕੀ ਪਲੇਅਰ 'ਤੇ ਵੀ ਡਿਪੈਂਡ ਕਰਦੇ, ਪਲੇਅਰ ਨਾਲ ਮਿਹਨਤ ਕਰੇ, ਕੋਚ ਦੀ ਡਿਸਿਪਲਿਨ ਦੇ ਵਿੱਚ ਰਹੇ। ਮੇਨ ਮੇਰਾ ਇਹੀ ਹੁੰਦਾ ਜੀ ਵੀ ਬੱਚਾ ਜਿਹੜਾ ਡਿਸਿਪਲਿਨ ਦੇ ਵਿੱਚ ਕਰ ਰਿਹਾ, ਮਿਹਨਤ ਕਰ ਰਿਹਾ ਜੀ, ਉਹ ਬਹੁਤ ਅੱਗੇ ਜਾਂਦੇ ਨੇ ਜੀ ਫਿਰ।
ਪਰ ਜਦੋਂ ਤੁਹਾਡਾ ਪਲੇਅਰ ਤੁਹਾਡੇ ਨਾਲ ਜੁੜਿਆ ਸੀ, ਉਦੋਂ ਇੰਜਰਡ ਸੀ, ਬੈਕ ਦੀ ਪ੍ਰੋਬਲਮ ਤੋਂ, ਦਰਦ ਤੋਂ ਕਿਤੇ ਨਾ ਕਿਤੇ ਪੀੜਤ ਸੀ, ਤਾਂ ਉਹਨੂੰ ਇਸ ਪੱਧਰ ਤੱਕ ਲਿਆਉਣ ਦੇ ਲਈ ਕਿੰਨਾ ਕੁ ਜ਼ੋਰ ਲੱਗਿਆ, ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਕਾਫੀ ਮਤਲਬ ਮੁਸ਼ਕਿਲਾਂ ਤਾਂ ਆਈਆਂ ਜੀ। ਜਿਵੇਂ ਉਦੋਂ ਪਹਿਲਾਂ ਐਥਲੈਟਿਕ ਕਰਦਾ ਸੀ, ਇੱਧਰ ਫਾਈਟ ਵਾਲੀ ਗੇਮ ਸੀ, ਥੋੜ੍ਹਾ ਪ੍ਰੋਬਲਮ ਤਾਂ ਆਉਂਦੀ ਹੈ, ਪਰ ਇਹਦੇ ਦਿਲ ਦੇ ਵਿੱਚ ਸਪੋਰਟਸ ਸੀ, ਉਹਦੇ ਕਰਕੇ ਥੋੜ੍ਹਾ ਮੈਨੂੰ ਵਧੀਆ ਲੱਗਿਆ। ਇਹਨੇ ਵਧੀਆ ਮਿਹਨਤ ਨਹੀਂ ਛੱਡੀ, ਜਿਵੇਂ ਜਿਵੇਂ ਇਹਨੂੰ ਮੈਂ ਦੱਸੀ ਗਿਆ ਉੱਦਾਂ ਉੱਦਾਂ ਇਹਦੀ ਪ੍ਰੈਕਟਿਸ ਹੁਣ ਜਾਰੀ ਹੈ ਜੀ। ਅੱਗੇ ਹੁਣ ਕਾਫੀ ਟੂਰਨਾਮੈਂਟ ਅਸੀਂ ਅੱਗੇ ਵੀ ਖਿਡਾਉਣਾ ਜੀ ਇਹਨੂੰ।
ਤਾਂ ਮਿਹਨਤ ਤਾਂ ਤੁਹਾਡੀ ਵੀ ਫਿਰ ਉਨੀ ਓ ਜ਼ਿਆਦਾ ਲੱਗਣੀ ਹੈ, ਕਿਉਂਕਿ ਹੁਣ ਜਿੰਨੀ ਉੱਚੀ ਲੜਾਈ ਲੜੋਗੇ ਉਨੀ ਓ ਜ਼ਿਆਦਾ ਮਿਹਨਤ ਲੱਗਣੀ ਹੈ।
ਹਾਂਜੀ, ਹੁਣ ਟੀਚਾ ਵੱਡਾ ਨਾ ਜੀ, ਹੁਣ ਇਹਨੂੰ ਅੱਗੇ ਸੀਨੀਅਰ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਮੇਰਾ ਸੁਪਨਾ ਵੀ ਇਹਦਾ ਮੈਡਲ ਆਵੇ ਜੀ ਅਤੇ ਸੰਗਰੂਰ ਸ਼ਹਿਰ ਦਾ ਅਤੇ ਆਪਣੇ ਇੰਡੀਆ ਦਾ ਨਾਮ ਹੋਰ ਵੀ ਇਹ ਅੱਗੇ ਲੈ ਕੇ ਜਾਵੇ।
ਸੁਖਪ੍ਰੀਤ, ਤੁਹਾਡੇ ਕੋਚ ਸਾਹਿਬ ਨੇ ਵੱਡਾ ਟੀਚਾ ਲਿਆ ਹੋਇਆ, ਤੁਹਾਡੀ ਕੀ ਤਿਆਰੀ ਆ?
ਮੇਰੀ ਫੁੱਲ ਤਿਆਰੀ ਹੈ ਜੀ। ਮੋਰਨਿੰਗ ਅਤੇ ਸ਼ਾਮ ਨੂੰ ਮੈਂ ਆਉਣਾ ਜੀ, ਪ੍ਰੈਕਟਿਸ ਕਰਵਾਉਂਦੇ ਨੇ ਕੋਚ ਸਾਹਿਬ ਜੀ, ਪੂਰੇ ਵਧੀਆ ਤਰੀਕੇ ਨਾਲ ਕਰਵਾਉਂਦੇ ਨੇ ਜੀ।
ਡੀ ਐਸ ਓ ਸਾਹਿਬ ਨੇ ਜੀ, ਨਵਦੀਪ ਜੀ, ਉਹਨਾਂ ਦਾ ਵੀ ਪੂਰਾ ਸਹਿਯੋਗ ਆ ਜੀ। ਇਕਿਊਪਮੈਂਟ ਵਗੈਰਾ ਸਾਨੂੰ ਇੱਥੋਂ ਹੀ ਗਰਾਊਂਡ ਤੋਂ ਹੀ ਪ੍ਰੋਵਾਈਡ ਹੁੰਦੇ ਨੇ। ਅਸੀਂ ਕਦੇ ਪਰਸਨਲੀ ਆਪਦੇ ਇਕਿਊਪਮੈਂਟ ਨਹੀਂ ਲੈਤੇ ਜੀ। ਕਿਤੇ ਵੀ ਅਸੀਂ ਕੰਪੀਟੀਸ਼ਨ ਜਾਣਾ ਜੀ ਆਲ ਇੰਡੀਆ ਦੇ ਵਿੱਚ, ਕੋਈ ਵੀ ਸਟੇਟ ਦੇ ਵਿੱਚ, ਸਾਨੂੰ ਇੱਥੋਂ ਪ੍ਰੋਵਾਈਡ ਹੁੰਦੇ ਆ ਜੀ ਡੀ ਐਸ ਓ ਆਫਿਸ ਤੋਂ ਇਕਿਊਪਮੈਂਟ ਜੀ। ਅਤੇ ਸਾਨੂੰ ਵਧੀਆ ਲੱਗਦਾ ਜੀ ਵੀ ਸਾਡੇ ਅਫਸਰ ਨੇ ਜਿਹੜੇ ਉੱਪਰ ਜੀ, ਕੋਚ ਸਾਹਿਬ ਨੇ, ਸਾਨੂੰ ਵਧੀਆ ਸਪੋਰਟ ਕਰਦੇ ਆ ਜੀ, ਇੱਦਾਂ ਦੀ ਕੋਈ ਗੱਲ ਨਹੀਂ।
ਤਾਂ ਇੰਟਰਨੈਸ਼ਨਲ ਗੇਮਸ ਤੁਸੀਂ ਖੇਡ ਲਏ, ਪਰ ਹੁਣ ਜਿਹੜੀ ਲੜਾਈ ਦੀ ਤਿਆਰੀ ਤੁਸੀਂ ਕਰ ਰਹੇ ਹੋ ਉਹ ਸਿਖਰਲੇ ਪੱਧਰ ਦੀ ਆ, ਉਸੇ ਪੱਧਰ ਦੀ ਤੁਹਾਨੂੰ ਪ੍ਰੈਕਟਿਸ ਕਰਨੀ ਪੈਣੀ ਆ। ਤਿਆਰ ਹੋ ਫਿਰ?
ਹਾਂਜੀ ਹਾਂਜੀ, ਫੁੱਲ ਤਿਆਰ ਆ ਜੀ। ਕੰਪੀਟੀਸ਼ਨ ਮਤਲਬ ਜਦੋਂ ਡੇਟ ਵਗੈਰਾ ਆ ਗਈਆਂ ਜੀ, ਅਨਾਊਂਸ ਹੋ ਗਈਆਂ, ਫਿਰ ਉਸ ਤੋਂ ਬਾਅਦ ਅਸੀਂ ਤਿੰਨ ਟਾਈਮ ਕੰ ਕੋਚ ਸਾਹਿਬ ਬੋਲਦੇ, ਅਸੀਂ ਪ੍ਰੈਕਟਿਸ ਸਟਾਰਟ ਕਰ ਦਿੰਦੇ।
ਪੂਰੀ ਫੁੱਲ ਮਿਹਨਤ?
ਸਵੇਰੇ, ਦੁਪਹਿਰੇ ਅਤੇ ਸ਼ਾਮ ਨੂੰ ਜੀ।
ਕਿੰਨੇ ਘੰਟੇ ਮਿਹਨਤ ਲੱਗਿਆ ਕਰੂਗੀ ਚੌਵੀ ਘੰਟੇ 'ਚ?
ਚੌਵੀ ਘੰਟਿਆਂ 'ਚ ਮੰਨ ਕੇ ਚੱਲੋ ਜੀ ਸੱਤ ਅੱਠ ਘੰਟੇ ਤਾਂ ਕੱਢਣੇ ਪਇਆ ਕਰਨੇ ਜੀ ਗਰਾਊਂਡ ਨੂੰ।
ਤਾਂ ਬਿਲਕੁਲ ਸੰਗਰੂਰ ਦੇ ਲੋਕ ਭਾਵੇਂ ਖੁਸ਼ ਨੇ, ਕਿਉਂਕਿ ਬਹੁਤ ਵੱਡੀ ਉਪਾਧੀ, ਬਹੁਤ ਵਧੀਆ ਜਿਹੜੇ ਮੈਡਲ ਹੈਗੇ ਨੇ ਸੁਖਪ੍ਰੀਤ ਆਪਣੇ ਸੰਗਰੂਰ ਦੇ ਲਈ, ਆਪਣੇ ਇਲਾਕੇ ਦੇ ਲਈ, ਆਪਣੇ ਮਾਂ-ਬਾਪ ਦੇ ਲਈ, ਆਪਣੇ ਕੋਚ ਸਾਹਿਬ ਦੇ ਲਈ ਲੈ ਕੇ ਆਏ ਨੇ। ਪਰ ਕਿਤੇ ਨਾ ਕਿਤੇ ਹੌਸਲੇ ਹਜੇ ਵੀ ਉੱਪਰ ਨੇ, ਉਡਾਰੀਆਂ ਹਜੇ ਵੀ ਹੋਰ ਉੱਚੀਆਂ ਲਾਉਣੀਆਂ ਨੇ, ਕਿਉਂਕਿ ਉੱਪਰਲੇ ਪੱਧਰ ਦੀ ਜਿਹੜੀ ਹੈਗੀ ਹੈ ਤਿਆਰੀ ਉਹ ਹੁਣ ਸੁਖਪ੍ਰੀਤ ਕਰ ਰਹੇ ਆ। ਲਗਾਤਾਰ ਕਹਿ ਰਹੇ ਨੇ ਕਿ ਜਦੋਂ ਵੀ ਸਾਨੂੰ ਅਨਾਉਂਸ ਡੇਟਸ ਹੋ ਜਾਣਗੀਆਂ ਤਾਂ ਚੌਵੀ ਘੰਟੇ ਦੇ ਵਿੱਚ ਅੱਠ ਘੰਟੇ ਦੇ ਲਗਭਗ ਆਪਣੀ ਖੇਲ ਨੂੰ, ਆਪਣੇ ਸ਼ੌਂਕ ਨੂੰ ਉਹਨਾਂ ਨੇ ਦੇਣੇ ਨੇ। DainikSavera ਟੀਵੀ ਦੇ ਲਈ ਸੰਗਰੂਰ ਤੋਂ ਚਰਨਜੀਤ ਕੌਸ਼ਲ।